ਇਹ ਸਾਰਾ ਸਮਾਨ ਹੈ ਜਿਹੜੇ ਬਜ਼ੁਰਗ ਨੇ, ਜਿਹੜੇ ਛੋਟਾ ਤਬਕਾ, ਮੀਡੀਅਮ ਤਬਕਾ, ਉਹਨਾਂ ਨੂੰ ਘਰਾਂ ਦੇ ਵਿੱਚ।
ਸਰ, ਤੁਹਾਡਾ ਨਾਮ?
ਮੇਰਾ ਨਾਮ ਹਰਦੇਵ ਸਿੰਘ ਹੈ ਜੀ।
ਹਾਂਜੀ ਸਰ, ਤੁਸੀਂ ਅੱਜ ਜਿਹੜਾ ਸਿਵਲ ਹੈਲਥ ਸੈਂਟਰ ਦੇ ਵਿੱਚ ਆਏ ਹੋ, ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਹਾਂਜੀ। ਬਹੁਤ ਹੀ ਵਧੀਆ ਲੱਗ ਰਿਹਾ ਹੈ ਜੀ। ਮੇਰੇ ਨੈਕ ਮਸਾਜ ਬਹੁਤ ਵਧੀਆ ਆ ਰਹੀ ਹੈ। ਬੈਕ ਪੇਨ ਦੀ ਵੀ ਬਹੁਤ ਦਰਦ ਸੀ, ਸਰਵਾਈਕਲ ਦੀ ਵੀ ਪ੍ਰੋਬਲਮ ਸੀ। ਬਹੁਤ ਹੀ ਉਹਦੇ ਨਾਲ ਵਧੀਆ ਟ੍ਰੀਟਮੈਂਟ ਇੱਥੇ ਹੈ ਔਰ ਆਰਾਮ ਮਿਲਦਾ ਹੈ। ਦਵਾਈ ਵਗੈਰਾ ਨਹੀਂ ਖਾਣੀ ਪੈਂਦੀ।
ਤੁਹਾਨੂੰ ਕਿੰਨੇ ਕੁ ਦਿਨ ਹੋ ਗਏ ਇੱਥੇ ਇਹਨਾਂ ਨੂੰ?
3 ਤੋਂ 4 ਦਿਨ ਹੋ ਗਏ ਆ ਜੀ। ਹਾਂਜੀ।
ਕਾਫੀ ਮਤਲਬ ਕੀ ਨਜ਼ਰ
ਹਾਂਜੀ, ਇਹਦੇ ਨਾਲ ਕਾਫੀ ਫਰਕ ਹੈ। ਅੱਗੇ ਦਰਦ ਦੀ ਗੋਲੀ ਖਾਣੀ ਪੈਂਦੀ ਸੀ ਤੇ ਉਹ ਤੋਂ ਹੁਣ ਬਗੈਰ ਹੀ ਬਹੁਤ ਵਧੀਆ ਰਹਿੰਦਾ ਹੈ ਜੀ।
ਹਾਂ, ਇਹ ਤੇ ਗੱਲ ਸਹੀ ਹੈ, ਇਹ ਬਿਲਕੁਲ ਠੀਕ ਗੱਲ ਹੈ।
ਬੜੀ ਦੀ ਯਾਰ ਆਈ ਸ਼ੂਗਰ ਦੀ।
ਇਹਨਾਂ ਦਾ ਉਡਾਨ।
ਮਹਿਣਾ ਸਿੰਘ। ਨਹੀਂ, ਔਖਾ ਨਹੀਂ ਹੈਗਾ ਨਾਮ।
ਕੋਟ ਮਹਿਣਾ।
ਇਹ ਮਿੱਠੀ।
ਉਹਦਾ ਜਿਵੇਂ ਮੇਰਾ ਦੁਸ਼ਮਣੀ ਕੱਢਣ ਲੱਗਦੀ।
ਮੇਰਾ ਨਾਮ ਲਵਲੀ ਹੈ।
ਹਾਂਜੀ ਸਰ, ਜਿਹੜਾ ਤੁਸੀਂ ਅੱਜ ਸਿਮਰਨ ਹੈਲਥ ਸੈਂਟਰ ਵਿੱਚ ਪਹੁੰਚੇ ਜੇ ਤੇ ਆਪਣਾ ਤੁਹਾਨੂੰ ਕਿੰਨੇ ਚਿਰ ਹੋ ਗਿਆ ਇੱਥੇ ਆਉਂਦੇ ਨੂੰ?
ਮੈਨੂੰ 4-5 ਦਿਨ ਤੋਂ ਆ ਰਿਹਾ ਮੈਂ।
ਹਾਂਜੀ, ਤੇ ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਤੋ ਮੈਂ ਕਾਫੀ ਇਹ ਮਸ਼ੀਨਾਂ ਟਰਾਈ ਕੀਤੀਆਂ।
ਹਾਂਜੀ।
ਮੈਨੂੰ ਇੱਕ ਤਾਂ ਆਹ ਮਸ਼ੀਨ ਲੈਗ ਵਾਲੀ ਟਰਾਈ ਕੀਤੀ।
ਹਾਂਜੀ।
ਇਹ 4-5 ਦਿਨ ਤੋਂ ਮੈਂ ਟਰਾਈ ਕਰਦਾ ਪਿਆ।
ਹਾਂਜੀ।
ਉਹ ਕਾਫੀ ਫਰਕ ਪੜ ਗਿਆ ਹੈ ਮੁਝੇ। ਮੇਰਾ ਕੰਮ ਵੀ ਬਹੁਤ ਭਾਰਾ ਹੈਗਾ। ਉਹ ਆਉਂਦੇ ਵਕਤ ਲੱਤਾਂ ਥਕਾਵਟ ਹੋਇਆ ਹੁੰਦਾ ਵਾ, ਲੱਤਾਂ ਬਹੁਤ ਦਰਦ ਕਰਦੀਆਂ ਵਾ ਅਤੇ ਜਾਂਦੇ ਵਕਤ ਫਿਰ ਮੈਂ ਇੱਥੋਂ ਟਰੀਟਮੈਂਟ ਕਰਵਾ ਕੇ ਜਾਂਦਾ ਅਤੇ ਟਰੀਟਮੈਂਟ ਕਰਵਾਉਣ ਨਾਲ ਫਿਰ ਲੱਤਾਂ ਨੂੰ ਬਹੁਤ ਜ਼ਿਆਦਾ ਆਰਾਮ ਮਿਲਦਾ। ਅਤੇ ਉਹ ਗੋਡੇ ਦਰਦ, ਪਿੰਨੀਆਂ ਦਾ ਦਰਦ, ਉਹ ਕਾਫੀ ਦਰਦ ਹੁੰਦੇ ਲੱਤਾਂ ਦੇ ਵਿੱਚ ਦਾ ਫਰਕ ਬਹੁਤ ਹੱਦ ਤੱਕ ਫਰਕ ਪੜ ਗਿਆ।
ਤੇ
ਮੈਂ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ, ਇੱਕ ਵਾਰੀ ਤੁਸੀਂ ਆਓ ਇੱਥੇ, ਟਰਾਈ ਕਰੋ, ਉਹ ਕਾਫੀ ਫਰਕ ਪੜਦਾ ਸਰੀਰ ਦਾ।
ਤੁਸੀਂ ਬਾਕੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਹਾਂਜੀ।
ਪਰ ਮਸ਼ੀਨਾਂ ਟਰਾਈ ਕਰੋ।
ਇਹ ਜਿਹੜੇ ਮਤਲਬ ਕਿ ਦਵਾਈਆਂ ਖਾਣ ਨਾਲੋਂ ਚੰਗਾ ਨਹੀਂ ਕਿ ਇਹ?
ਦਵਾਈਆਂ ਖਾਣ ਨਾਲੋਂ ਬਹੁਤ ਜ਼ਿਆਦਾ ਵਧੀਆ, ਬੈਟਰ ਹੈਗਾ। ਦਵਾਈਆਂ ਆਪਾਂ ਖਾਂਦੇ, ਉਹ ਕਿਸੇ ਨਾ ਕਿਸੇ ਤਰੀਕੇ ਉਹ ਨੁਕਸਾਨ ਵੀ ਕਰਦੀਆਂ ਸਰੀਰ ਨੂੰ। ਅਤੇ ਇਸ ਕਰਕੇ ਮੈਂ ਇਹ ਮੈਸੇਜ ਦੇਣਾ ਚਾਹੁੰਦਾ, ਤੁਸੀਂ ਆਓ, ਇੱਕ ਵਾਰੀ ਵਿਜ਼ਿਟ ਕਰੋ ਇੱਥੇ, ਟਰਾਈ ਕਰੋ ਮਸ਼ੀਨਾਂ ਦਾ, ਬਹੁਤ ਹੱਦ ਤੱਕ ਸਰੀਰ ਨੂੰ ਫਰਕ ਪੈਂਦਾ।
ਮੇਰਾ ਨਾਮ ਪਰਮਜੀਤ ਸਿੰਘ ਹੈ ਤੇ ਮੈਂ ਕਰੀਬ 75 76 ਸਾਲ ਦੀ ਉਮਰ ਹੈ ਮੇਰੀ, ਤੇ ਮੈਂ ਮੇਰੇ ਸਰੀਰ ਨੂੰ ਖੁਦ ਪਹਿਲੇ ਬਹੁਤ ਦਰਦਾਂ ਦੁਰਦਾਂ ਰਹਿੰਦੀਆਂ ਸੀ, ਤੇ ਮੈਂ ਇਹ ਜਿੱਥੋਂ ਮਸ਼ੀਨਾਂ ਮੈਂ ਖਰੀਦੀਆਂ ਨੇ, ਉਹਨਾਂ ਨਾਲ ਮੈਂ ਕੰਟੈਕਟ ਕੀਤਾ। ਉਹਨਾਂ ਨੇ ਮੈਨੂੰ 3-4 ਦਿਨ ਦਾ ਡੈਮੋਨਸਟ੍ਰੇਸ਼ਨ ਕੀਤਾ ਤੇ ਮੈਨੂੰ ਇਹੋ ਜਿਹਾ ਆਰਾਮ ਮਿਲਿਆ। ਮੈਂ ਕਹਿੰਦਾ ਜਿਹੜਾ ਜਿਹੋ ਜਿਹਾ ਮੈਨੂੰ ਆਰਾਮ ਮਿਲਿਆ ਹੈ, ਤੇ ਇਹੋ ਜਿਹੇ ਹੀ ਮੇਰੇ ਵਰਗੇ ਬਜ਼ੁਰਗਾਂ ਨੂੰ, ਮੇਰੇ ਵਰਗੇ ਜਿਹੜੇ ਕੰਮਕਾਰ ਬੰਦੇ ਨੇ, ਉਹਨਾਂ ਨੂੰ ਆਰਾਮ ਮਿਲੇ।
ਹਾਂਜੀ।
ਤੇ ਮੇਰੇ ਦਿਮਾਗ 'ਚ ਇਹ ਆਇਆ ਕਿ ਮੈਂ ਕਿਉਂ ਨਾ ਮੈਂ ਉਹਨਾਂ ਨੂੰ ਇਹੋ ਜਿਹਾ ਟਰੀਟ ਕਰਾਂ ਕਿ ਇਹ ਮੈਂ ਮਤਲਬ ਇਹਦਾ ਉਹਨਾਂ ਨੂੰ ਪੂਰੇ ਸਰੀਰ 'ਤੇ ਅਸਰ ਹੋਵੇ।
ਹਾਂਜੀ। ਨਹੀਂ, ਜਿਹੜੇ ਉਮਰ ਤੋਂ ਪਹਿਲਾਂ ਲਾਉਂਦੇ ਆ ਬੱਚੇ ਬੁੱਢੇ ਹੋਏ ਨੇ, ਉਹਨਾਂ ਨੂੰ ਕੀ ਤੁਸੀਂ ਇਹਨਾਂ ਦੇ ਮੈਸੇਜ ਦੇਣਾ ਚਾਹੋਗੇ ਜਿਹੜੇ ਕੋਈ
ਦੇਖੋ ਜੀ, ਇਹ ਕਰੀਬ ਆਮ ਦੇਖਿਆ ਜਾਂਦਾ ਹੈ ਵੀ 45 ਤੇ 50 ਸਾਲ ਦੀ ਉਮਰ ਤੋਂ ਬਾਅਦ ਸਰੀਰ ਦੇ ਵਿੱਚ ਉਹ ਤਾਕਤ ਨਹੀਂ ਰਹਿੰਦੀ ਜਿਹੜੇ ਇੱਕ ਯੰਗ ਆਦਮੀ ਦੇ ਵਿੱਚ ਤਾਕਤ ਹੁੰਦੀ ਹੈ। ਤੇ ਇਸ ਕਰਕੇ ਇਹ 50 ਸਾਲ ਤੋਂ ਉੱਪਰ ਦੇ ਜਿੰਨੇ ਵੀ ਹੈਗੇ ਨੇ, ਮਾਈਆਂ, ਬੀਬੀਆਂ, ਭੈਣਾਂ, ਭੈਣ ਭਰਾ ਜੋ ਵੀ ਹੈ ਨੇ, ਉਹਨਾਂ ਵਾਸਤੇ ਇਹ ਇੱਕ ਕਿਸਮ ਦਾ ਬਹੁਤ ਹੀ ਅੱਛਾ ਆਪਣਾ ਸਿਹਤ ਵਾਸਤੇ ਅੱਛੀ ਮਤਲਬ ਹੈਗਾ। ਤੇ ਇਹ ਦਵਾਈਆਂ, ਅਗਰ ਤੁਸੀਂ ਇੱਕ ਦਵਾਈ ਖਾਂਦੇ ਹੋ, ਉਹ ਤੁਹਾਡੀ ਉਹ ਪ੍ਰੋਬਲਮ ਠੀਕ ਕਰ ਦਿੰਦੀ ਹੈ ਕੁਛ ਕੁਛ ਦੇਰ ਵਾਸਤੇ, ਲੇਕਿਨ ਉਹਦੇ ਨਾਲ ਸਾਈਡ ਇਫੈਕਟਸ ਜਿਹੜੇ ਹੁੰਦੇ ਨੇ, ਉਹ ਤੁਹਾਨੂੰ ਨਜ਼ਰ ਨਹੀਂ ਆਉਂਦੇ। ਉਹ ਉਦੋਂ ਨਜ਼ਰ ਆਉਣਗੇ ਜਦੋਂ ਉਹ ਵਾਲੀ ਬਿਮਾਰੀ ਤੁਹਾਨੂੰ ਦੂਸਰੀ ਬਿਮਾਰੀ ਨਾਲ ਜਕੜ ਜਾਓਗੇ। ਤੇ ਇਹ ਨੇਚਰਲੀ ਤਰੀਕਾ ਹੈ ਕਿ ਜਿੰਨਾ ਵੀ ਸਾਡਾ ਇਸ ਉਮਰਾਂ ਦੇ ਵਿੱਚ ਆ ਕੇ ਬਲੱਡ ਦੇ ਥੱਕੇ ਬਣ ਜਾਂਦੇ ਨੇ, ਬਲੱਡ ਰੁਕ ਜਾਂਦਾ ਹੈ, ਤੇ ਇਹ ਸਾਰੇ ਆਪਣਾ ਐਕੂਪ੍ਰੈਸ਼ਰ ਸਿਸਟਮ ਹੈਗਾ, ਉਹ ਆਟੋਮੈਟਿਕਲੀ ਤੁਹਾਨੂੰ ਕੁਛ ਨਹੀਂ ਕਰਨਾ ਪੈਂਦਾ, ਨਾ ਤੁਹਾਨੂੰ ਕੋਈ ਮਿਹਨਤ ਕਰਨੀ ਪੈਂਦੀ ਹੈ। ਇਹ ਆਟੋਮੈਟਿਕਲੀ ਮਸ਼ੀਨ ਹੈਗੀ ਹੈ। ਇਹ ਸਾਰੇ ਸਰਕੂਲੇਟ ਤੁਹਾਡੇ ਪੈਰਾਂ ਦਾ, ਸਿਰ ਦਾ, ਇਹ ਕਮਰ ਦਾ, ਮੋਢਿਆਂ ਦਾ, ਜਿਹੜੀ ਗੋਡਿਆਂ ਦਾ, ਇਹ ਸਾਰੇ ਦਰਦ 'ਚ ਕਾਫੀ ਰਾਹਤ ਮਿਲਦਾ ਹੈ।
ਹਾਂਜੀ, ਜਿਹੜਾ
ਜਿਵੇਂ
ਬੋਲੋ।
ਲੇਕਿਨ ਇਹਦਾ ਜਿਹੜਾ ਇਲਾਜ ਹੈਗਾ, ਉਹ ਹੌਲੀ ਹੌਲੀ ਤੁਹਾਨੂੰ ਅਸਰ ਦਿਖੇਗਾ। ਸ਼ੁਰੂ ਸ਼ੁਰੂ ਦੇ ਵਿੱਚ 15 ਦਿਨ ਬਾਅਦ ਤੁਹਾਨੂੰ ਇਹਦਾ ਅਸਰ, 15 ਦਿਨ ਕਰਨ ਤੋਂ ਬਾਅਦ ਤੁਹਾਨੂੰ ਥੋੜ੍ਹਾ ਇਹਦਾ ਅਸਰ ਨਜ਼ਰ ਆਏਗਾ। ਤੇ ਹਾਲਾਂਕਿ ਅਸਰ ਤਾਂ ਪਹਿਲੇ ਦਿਨ ਤੋਂ ਹੀ ਪਤਾ ਲੱਗ ਜਾਂਦਾ ਹੈ, ਲੇਕਿਨ ਥੋੜ੍ਹਾ ਇਹਨੂੰ ਟਾਈਮ ਲੱਗਦਾ ਹੈ। ਲੇਕਿਨ ਹੌਲੀ ਹੌਲੀ ਅਗਰ ਤੁਸੀਂ ਕੋਈ ਦਵਾਈ ਖਾਂਦੇ ਹੋ, ਹੌਲੀ ਹੌਲੀ ਦਵਾਈ ਘੱਟ ਕਰਦੇ ਜਾਓ ਤੇ ਇਹਨੂੰ ਵਧਾਉਂਦੇ ਜਾਓ। ਕੋਈ ਟਾਈਮ ਇਹੋ ਜਿਹਾ ਆਏਗਾ ਕਿ ਤੁਹਾਡੀਆਂ ਦਵਾਈਆਂ ਹੀ ਜ਼ੀਰੋ ਹੋ ਜਾਣਗੀਆਂ। ਤੇ ਇਹ ਅਗਰ ਤੁਸੀਂ 2-3 ਮਹੀਨੇ ਲਗਾਤਾਰ ਵੀ ਕਰ ਲਿਆ ਤੇ ਤੁਸੀਂ ਬਿਲਕੁਲ ਆਪਣੇ ਆਪ ਨੂੰ, ਅਗਰ ਤੁਹਾਡੀ 60 ਸਾਲ ਦੀ ਉਮਰ ਹੈ, ਤੁਸੀਂ ਇੰਝ ਮਹਿਸੂਸ ਕਰੋਗੇ ਕਿ ਮੈਂ 45 ਸਾਲ ਦਾ ਹਾਂ। ਇਸ ਕਰਕੇ ਅਸੀਂ ਇਹ ਥੋੜ੍ਹਾ ਛੋਟਾ ਜਿਹਾ ਕੰਮ ਸ਼ੁਰੂ ਕੀਤਾ ਹੈ, ਜਿਹਦੇ ਨਾਲ ਅਮੀਰ, ਗਰੀਬ, ਮੱਧ ਵਰਗ, ਇਹਨਾਂ ਨੂੰ ਆਰਾਮ ਮਿਲ ਜਾਏ।
ਨਹੀਂ, ਇੱਥੇ ਜਿਹੜੇ ਮਤਲਬ ਕਿ ਹੈਲਥ ਸੈਂਟਰ ਦੇ ਬੰਦੇ ਆਏ, ਉਹਨਾਂ ਵੱਲੋਂ ਕਹਿਣਾ ਕਿ ਇਹਨਾਂ ਦੇ ਸਾਨੂੰ 4-4 5-5 ਦਿਨ ਹੋ ਗਏ ਨੇ ਤੇ ਸਾਨੂੰ ਕਾਫੀ ਫਰਕ ਪੈ ਗਿਆ। ਇਹਦੇ ਬਾਰੇ ਕੀ ਕਹਿਣਾ?
ਹਾਂ, ਜਿਨ੍ਹਾਂ ਨੇ ਸ਼ੁਰੂ ਕੀਤਾ ਹੈ, ਉਹ ਵਾਰ-ਵਾਰ ਇੱਥੇ ਆ ਰਹੇ ਨੇ। ਸਾਡੇ ਕੋਲ ਵਾਰ-ਵਾਰ ਆਉਣ ਦੇ ਨਾਲ ਉਹਨਾਂ ਨੂੰ ਕੁਛ ਆਰਾਮ ਮਿਲਦਾ ਹੈ ਤੇ ਉਹ ਆ ਰਹੇ ਨੇ। ਇਸ ਕਰਕੇ ਕਿਉਂਕਿ ਸਾਨੂੰ ਹਾਲੀ ਕੰਮ ਸ਼ੁਰੂ ਕੀਤੇ 10-15 ਦਿਨ ਹੋਏ ਨੇ ਤੇ ਕਾਫੀ ਮਰੀਜ਼ ਆਉਂਦੇ ਨੇ ਤੇ ਉਹ ਰਿਪੀਟ ਵੀ ਹੋ ਰਹੇ ਨੇ।
ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਤੇ ਜਿਉਂ-ਜਿਉਂ ਲੋਕਾਂ ਨੂੰ ਪਤਾ ਲੱਗੇਗਾ, ਜਨਤਾ ਨੂੰ ਪਤਾ ਲੱਗੇਗਾ, ਤੇ ਉਹ ਤੋਂ ਉਹਨਾਂ ਨੂੰ ਅਸੀਂ ਪੂਰੀ ਸੇਵਾ ਦੇਵਾਂਗੇ। ਤੇ ਸਾਡੇ ਟਾਈਮ ਜਿਹੜਾ ਹੈਗਾ, ਉਹ ਸਵੇਰੇ 10 ਵਜੇ ਤੋਂ ਲੈ ਕੇ ਕਰੀਬ 8:30 9 ਵਜੇ ਤੱਕ ਅਸੀਂ ਇੱਥੇ ਹਾਜ਼ਰ ਰਹਿੰਦੇ ਹਾਂ। ਤੇ ਜਿਸ ਤਰ੍ਹਾਂ ਸਾਡੇ ਕੋਲੋਂ ਜਿੰਨੀ ਮਦਦ ਹੋ ਸਕੇ, ਅਸੀਂ ਉਹਨਾਂ ਨੂੰ ਕਰਦੇ ਹਾਂ। ਇਹਦੀ ਅਸੀਂ ਫੀਸ ਵੀ ਜ਼ਿਆਦਾ ਨਹੀਂ ਰੱਖੀ, ਬਹੁਤ ਘੱਟ ਰੱਖੀ ਹੈ। ਇੱਕ ਵਾਰੀ ਤੁਸੀਂ ਆਓ, 2-4 ਦਿਨ ਅਸੀਂ ਤੁਹਾਨੂੰ ਇਹਦਾ ਟਰੀਟ ਕਰਾਂਗੇ। ਜੇ ਤੁਹਾਨੂੰ ਆਰਾਮ ਮਿਲਦਾ ਹੈ ਤੇ ਤੁਸੀਂ ਲਗਾਤਾਰ ਕਰਾਓ।
ਸਰ, ਤੁਹਾਡਾ ਨਾਮ?
ਮੇਰਾ ਨਾਮ ਹਰਦੇਵ ਸਿੰਘ ਹੈ ਜੀ।
ਹਾਂਜੀ ਸਰ, ਤੁਸੀਂ ਅੱਜ ਜਿਹੜਾ ਹੈਲਥ ਸੈਂਟਰ ਦੇ ਵਿੱਚ ਆਏ ਹੋ, ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਹਾਂਜੀ। ਬਹੁਤ ਹੀ ਵਧੀਆ ਲੱਗ ਰਿਹਾ ਹੈ ਜੀ। ਮੇਰੇ ਨੈਕ ਮਸਾਜ ਬਹੁਤ ਵਧੀਆ ਆ ਰਹੀ ਹੈ। ਬੈਕ ਪੇਨ ਦੀ ਵੀ ਬਹੁਤ ਦਰਦ ਸੀ, ਸਰਵਾਈਕਲ ਦੀ ਵੀ ਪ੍ਰੋਬਲਮ ਸੀ। ਬਹੁਤ ਹੀ ਉਹਦੇ ਨਾਲ ਵਧੀਆ ਟਰੀਟਮੈਂਟ ਇੱਥੇ ਹੈ ਔਰ ਆਰਾਮ ਮਿਲਦਾ ਹੈ। ਦਵਾਈ ਵਗੈਰਾ ਨਹੀਂ ਖਾਣੀ ਪੈਂਦੀ।
ਤੁਹਾਨੂੰ ਕਿੰਨੇ ਕੁ ਦਿਨ ਹੋ ਗਏ ਇੱਥੇ ਇਹਨਾਂ ਨੂੰ?
3 ਤੋਂ 4 ਦਿਨ ਹੋ ਗਏ ਆ ਜੀ। ਹਾਂਜੀ।
ਕਾਫੀ ਮਤਲਬ ਕੀ ਨਜ਼ਰ
ਹਾਂਜੀ, ਇਹਦੇ ਨਾਲ ਕਾਫੀ ਫਰਕ ਹੈ। ਅੱਗੇ ਦਰਦ ਦੀ ਗੋਲੀ ਖਾਣੀ ਪੈਂਦੀ ਸੀ ਤੇ ਉਹ ਤੋਂ ਹੁਣ ਬਗੈਰ ਹੀ ਬਹੁਤ ਵਧੀਆ ਰਹਿੰਦਾ ਹੈ ਜੀ।
ਤੁਹਾਡਾ ਨਾਮ?
ਹਾਂਜੀ ਸਰ, ਸਭ ਤੋਂ ਪਹਿਲੇ ਸਤਿ ਸ੍ਰੀ ਅਕਾਲ। ਮੇਰਾ ਨਾਮ ਰਜਿੰਦਰਪਾਲ ਸਿੰਘ। ਤਾਂ ਆਪਾਂ ਇੱਕ ਆ ਛੋਟਾ ਜਿਹਾ ਕੰਮ ਸ਼ੁਰੂ ਕੀਤਾ ਹੈ, ਸਿਮਰ ਹੈਲਥ ਕੇਅਰ ਸੈਂਟਰ ਖੋਲ੍ਹਿਆ ਆਪਾਂ ਆਪਣਾ। ਤੇ ਇਹ ਸਾਡਾ ਜਰੀਆ ਇਹੀ ਆ ਕਿ ਅੱਜ ਦੀ ਡੇਟ ਵਿੱਚ ਲੋਕਾਂ ਦੀ ਮੈਡੀਸਿਨ ਛੁੱਟ ਜਾਏ ਔਰ ਉਹ ਨੈਚੁਰਲੀ ਤਰੀਕੇ ਨਾਲ ਆਪਣਾ ਟਰੀਟਮੈਂਟ ਕਰਕੇ ਸਹੀ ਹੋ ਜਾਏ। ਔਰ ਆਪਾਂ ਜਿੰਨੀਆਂ ਵੀ ਮਸ਼ੀਨਾਂ ਰੱਖੀਆਂ ਹੈ, ਉਹ ਪੈਰਾਂ ਤੋਂ ਲੈ ਕੇ ਸਿਰ ਤੱਕ ਦੀਆਂ ਮਸ਼ੀਨਾਂ ਰੱਖੀਆਂ ਹੋਈਆਂ ਹੈ, ਜਿਹੜੀ ਐਕੂਆ ਪ੍ਰੈਸ਼ਰ ਵੀ ਕਰਦੀਆਂ ਸਾਨੂੰ, ਸਾਡਾ ਬਲੱਡ ਸਰਕੂਲੇਸ਼ਨ ਵੀ ਸਹੀ ਰੱਖਦੀਆਂ, ਸਾਨੂੰ ਬੀਪੀ ਸਾਡਾ ਸਹੀ ਰੱਖਦੀ ਹੈ, ਸਾਨੂੰ ਰਾਤੀ ਨੀਂਦ ਵੀ ਵਧੀਆ ਆਉਂਦੀ ਹੈ, ਬਾਡੀ ਡਿਟੌਕਸ ਵੀ ਕਰਦੀ ਹੈ। ਮਤਲਬ ਆਪਾਂ ਸਾਰਾ ਸੈਟਅਪ ਆਪਣੇ ਇੱਥੇ ਸੈਂਟਰ ਵਿੱਚ ਰੱਖਿਆ ਹੋਇਆ ਹੈ।
ਜਿਹੜੇ ਲੋਕੀ ਬੰਦੇ ਆ ਮਤਲਬ ਕਿ ਸੈਰ ਨਹੀਂ ਕਰਦੇ, ਤੇ ਉਹਨਾਂ ਨੂੰ ਚਾਹੀਦਾ ਕਿ ਇੱਥੇ ਹੈਲਥ ਸੈਂਟਰ ਆਉਣਾ ਚਾਹੀਦਾ।
ਹਾਂਜੀ, ਬਿਲਕੁਲ, ਮੈਂ ਤਾਂ ਕਹਿ ਰਿਹਾ ਬਿਲਕੁਲ ਆਉਣਾ ਚਾਹੀਦਾ ਹੈਲਥ ਕੇਅਰ ਸੈਂਟਰ।
ਕਿਉਂਕਿ ਲੋਕੀ ਨਜ਼ਰ ਜਿਹੜੇ ਇਹਨਾਂ ਦੇ ਮਤਲਬ ਕਿ ਘਰ ਜਾਂਦੇ ਆ, ਕੰਮ ਤੋਂ ਘਰ ਜਾਂਦੇ ਆ, ਰੋਟੀਆਂ ਮਤਲਬ ਕਿ ਖਾ ਪੀ ਕੇ ਲੰਮੇ ਪੈ ਜਾਂਦੇ, ਤੇ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੂੰਗਾ, ਦੇਖੋ, ਕੋਈ ਜਣਾ ਐਕਸਰਸਾਈਜ਼ ਕਰਦੇ ਵਕਤ ਥੱਕ ਜਾਂਦਾ ਹੈ ਬੰਦਾ, ਆਲਸੀ ਹੋ ਚੁੱਕੇ ਨੇ ਅੱਜ ਕੱਲ੍ਹ ਬੰਦੇ, ਬੁਰਾ ਨਾ ਮੰਨਿਓ, ਆਲਸੀ ਹੋ ਚੁੱਕੇ ਨੇ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਆਪਾਂ ਮਸ਼ੀਨ ਦੇ ਇੱਕ ਤੇ ਉਹ ਇੰਜੋਏ ਵੀ ਬਹੁਤ ਕਰਦੇ ਨੇ ਮਸ਼ੀਨਾਂ ਨੂੰ, ਔਰ ਮਸ਼ੀਨਾਂ ਨੇ ਜਿਹੜਾ ਆਪਣਾ ਕੰਮ ਕਰਨਾ ਉਹ ਸਭ ਤੋਂ ਵਧੀਆ ਕਰਨਾ ਹੈਗਾ। ਜਿਹੜੀ ਮਸ਼ੀਨਾਂ ਹੈਗੀਆਂ, ਮਸ਼ੀਨਾਂ ਨੇ ਬਲੱਡ ਸਰਕੂਲੇਸ਼ਨ, ਜਿਹੜਾ ਬਲੱਡ ਰੁਕਿਆ ਹੁੰਦਾ ਨਸਾਂ ਵਿੱਚ, ਉਹ ਖੋਲ ਦਿੰਦੀ ਹੈ ਔਰ ਨਸਾਂ ਨੂੰ ਮਜ਼ਬੂਤ ਕਰਦੀ ਹੈ ਤੇ ਬਹੁਤ ਫਾਇਦੇ ਹੈਗੇ ਆ ਇਸ ਮਸ਼ੀਨਾਂ ਦੇ।
ਨਹੀਂ, ਵੈਸੇ ਮੇਰਾ ਕਹਿਣਾ ਕਿ ਇਹਨਾਂ ਦੇ ਜੇ ਇਹਨਾਂ ਦੇ ਮਤਲਬ ਕਿ ਡਾਕਟਰ ਕੋਲ ਜਾਣ ਦੀ ਸਾਨੂੰ ਕੀ ਲੋੜ ਹੈਗੀ, ਜੇ ਤੁਹਾਨੂੰ ਇੱਥੇ ਹੈਲਥ ਸੈਂਟਰ ਤੇ ਆਰਾਮ ਮਿਲਦਾ ਪਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਡਾਕਟਰ ਕੋਲ ਜਾਣ ਦੀ ਤੇ ਕੋਈ ਜ਼ਰੂਰਤ ਨਹੀਂ ਹੈਗੀ। ਅਗਰ ਬੰਦਾ ਹੈਲਥ ਕੇਅਰ ਸੈਂਟਰ ਆ ਰਿਹਾ ਹੈ ਤੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਹੈਗੀ, ਕਿਉਂਕਿ ਆਪਾਂ ਇੱਕ ਮੈਡੀਸਿਨ ਖਾਵਾਂਗੇ, ਉਹਨੇ ਇੱਕ ਬੁਖਾਰ ਸਹੀ ਕਰ ਦੇਣਾ, ਲੇਕਿਨ ਉਹਨੇ ਦੂਸਰਾ ਰੋਗ ਲਗਾ ਦੇਣਾ। ਤੇ ਥੋੜਾ ਜਿਹਾ ਸਾਨੂੰ ਇਹ ਚੀਜ਼ਾਂ ਦਾ ਵੀ ਅਵੋਇਡ ਕਰਨੀਆਂ ਚਾਹੀਦੀਆਂ। ਜੇ ਆਪਣਾ ਆਪਣਾ ਨੈਚੁਰਲ ਤਰੀਕੇ ਨਾਲ ਸਰੀਰ ਬਾਡੀ ਨੂੰ ਠੀਕ ਰੱਖਾਂਗੇ ਤੇ ਅੱਗੇ ਸਾਡੀ ਹੈਲਥ, ਫਿਊਚਰ ਸਭ ਕੁਝ ਠੀਕ ਰਹੇਗਾ।